ਇਹ ਐਕਚੁਅਲੀ ਤੇਈ ਦੋ ਵਾਰਦਾਤਾਂ ਨੇ। ਇੱਕ ਤੇਈ ਚੌਵੀ ਰਾਤ ਨੂੰ ਜੀ ਐਸ ਐਂਟਰਪ੍ਰਾਈਜ਼ਸ ਹੈ, ਇਲੈਕਟ੍ਰੋਨਿਕਸ ਦਾ ਸ਼ੋਰੂਮ ਹੈ ਅਨੰਦਪੁਰ ਸਾਹਿਬ, ਉੱਥੇ ਰਾਤ ਨੂੰ ਇੱਕ ਉੱਥੇ ਚੋਰੀ ਹੋਈ ਸੀ। ਇੱਕ ਸੈਕਿੰਡ ਵਾਰਦਾਤ ਜਿਹੜੀ ਆ ਅਗੰਮਪੁਰ ਦੇ ਵਿੱਚ ਚੋਰੀ ਹੋਈ ਸੀ। ਜਿਹੜੀ ਪਹਿਲੀ ਵਾਰਦਾਤ ਤੁਹਾਨੂੰ ਮੈਂ ਦੱਸੀ ਹੈ, ਉਹਦੇ ਸੰਬੰਧ ਦੇ ਵਿੱਚ ਮੁਕੱਦਮਾ ਦਰਜ ਕਰਕੇ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਗਈ। ਉਹਦੇ 'ਚ ਐਸ ਐਚ ਓ ਅਨੰਦਪੁਰ ਸਾਹਿਬ ਤੇ ਇੰਚਾਰਜ ਸੀ ਏ ਵੱਲੋਂ ਡੀ ਐਸ ਪੀ ਡੀ ਸਾਹਿਬ ਦੀ ਨਿਗਰਾਨੀ ਦੇ ਵਿੱਚ ਜਿਹੜਾ ਇਹ ਇਨਵੈਸਟੀਗੇਸ਼ਨ ਚਲਾਈ ਗਈ ਤੇ ਇਹਦੀ ਹਿਊਮਨ ਤੇ ਇਲੈਕਟ੍ਰੀਕਲ ਇੰਟੈਲੀਜੈਂਸ ਦੇ ਨਾਲ ਜਿਹੜੀ ਅਸੀਂ ਇਹਨਾਂ ਨੇ ਇਹ ਮੁਕੱਦਮਾ ਕਰੈਕ ਕੀਤਾ। ਤੇ ਉੱਥੇ ਜਿਹੜਾ ਉਹਦੇ ਵਿੱਚੋਂ ਸਮਾਨ ਚੋਰੀ ਹੋਇਆ ਸੀ, ਉਹਦੇ ਵਿੱਚੋਂ ਦੋ ਏ ਸੀ, ਪੰਦਰਾਂ ਐਲ ਈ ਡੀ, ਇੱਕ ਫਰਿੱਜ, ਦੋ ਇਨਵਰਟਰ ਤੇ ਦੋ ਵਾਸ਼ਿੰਗ ਮਸ਼ੀਨਾਂ ਜਿਹੜੀਆਂ ਉਹ ਰਿਕਵਰ ਕਰਤੀਆਂ। ਤੇ ਇਹਦੇ ਵਿੱਚੋਂ ਦੋ ਅਕਿਊਜ਼ਡ ਜਿਹੜੇ ਆ ਇਹਦੇ ਸੀਗੇ ਇਨਵੋਲਵ, ਉਹ ਅਰੈਸਟ ਕੀਤੇ ਗਏ ਨੇ। ਇਹਨਾਂ ਚੋਂ ਇੱਕ ਕਰਮਵੀਰ ਸਿੰਘ ਉਰਫ ਬਿੱਲਾ ਪੁੱਤਰ ਜਸਵੰਤ ਸਿੰਘ ਤੇ ਸੈਕਿੰਡ ਸੀਗਾ ਜੀ ਸੰਗਰਾਮ ਸਿੰਘ ਪੁੱਤਰ ਜਸਵੰਤ ਸਿੰਘ, ਇਹ ਪਿਲਕਣੀ ਥਾਣਾ ਸਾਹਾ ਅੰਬਾਲਾ ਜ਼ਿਲ੍ਹਾ ਦੇ ਰਹਿਣ ਵਾਲੇ ਆ। ਇਸੇ ਤਰ੍ਹਾਂ ਜਿਹੜੀ ਸੈਕਿੰਡ ਵਾਰਦਾਤ ਹੈ, ਉਹ ਉਹ ਵਾਰਦਾਤ ਅਗੰਮਪੁਰ ਦੇ ਵਿੱਚ ਘਰ ਦੇ ਅੰਦਰੋਂ ਚੋਰੀ ਹੋਈ ਸੀ। ਉਹਦੇ ਵਿੱਚ ਵੀ ਸੇਮ ਕੇਸ ਰਜਿਸਟਰ ਕਰਕੇ ਇਨਵੈਸਟੀਗੇਸ਼ਨ ਕੀਤੀ ਗਈ ਹੈ ਤੇ ਉਹਦੇ ਉਹ ਵੀ ਕੇਸ ਕਰੈਕ ਕਰਕੇ ਦੋ ਦੋਸ਼ੀ ਅਮਰੀਕ ਸਿੰਘ ਪੁੱਤਰ ਜੋਗਿੰਦਰ ਰਾਮ, ਬਲਜੀਤ ਸਿੰਘ ਪੁੱਤਰ ਚੇਤਾ ਰਾਮ, ਇਹ ਬਾ- ਸਮਰਾਲਾ ਦੇ ਰਹਿਣ ਵਾਲੇ ਨੇ, ਇਹਨਾਂ ਨੂੰ ਅਰੈਸਟ ਕੀਤਾ ਗਿਆ ਤੇ ਇਹਨਾਂ ਕੋਲੋਂ ਚੋਰੀ ਹੋਇਆ ਸੋਨੇ ਚਾਂਦੀ ਗਹਿਣੇ ਜਿਹੜੇ ਆ ਉਹ ਬਰਾਮਦ ਕੀਤੇ ਗਏ। ਇਹ ਚਾਰੇ ਦੋਸ਼ੀ ਜਿਹੜੇ ਨੇ ਉਹ ਸਾਡੀ ਪੁਲਿਸ ਰਿਮਾਂਡ ਤੇ ਨੇ। ਇਹਨਾਂ ਦੀ ਫਰਦਰ ਇੰਟਰੋਗੇਸ਼ਨ ਸਾਡੇ ਵੱਲੋਂ ਹੋ ਰਹੀ ਹੈ ਤੇ ਇਹ ਸਾਨੂੰ ਉਮੀਦ ਹੈ ਹੋਰ ਵੀ ਅਸੀਂ ਜਿਹੜੀਆਂ ਇੱਥੋਂ ਤੋਂ ਵਾਰਦਾਤਾਂ ਨੇ ਡਿਸਟ੍ਰਿਕਟ ਕੀਤੀਆਂ ਗਈਆਂ, ਉਹ ਵੀ ਇਹਨਾਂ ਤੋਂ ਅਸੀਂ ਕਰੈਕ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਤੇ ਉਹ ਉਮੀਦ ਹੈ ਵੀ ਉਹ ਵੀ ਛੇਤੀ ਹੋ ਜਾਣਗੇ।
ਜਿਹੜੀ ਉਹਨਾਂ ਦਾ।